ਤੇ ਮਿਹਨਤ, ਤਿੰਨਾਂ ਤੋਂ ਜ਼ਿਆਦਾ ਯਕੀਨ ਕਿਹਦੇ ਤੇ ਕਰਦੇ ਹੋ?
ਨਹੀਂ, ਕਿਸਮਤ ਕੋਈ ਚੀਜ਼ ਨਹੀਂ ਹੈਗੀ ਜੀ।
ਅੱਛਾ ਜੀ।
ਇਹ ਕਿਸਮਤ ਸਾਡੇ ਹੱਥ 'ਚ ਹੈਗੀ ਹੈ।
ਕਿਆ ਬਾਤ ਹੈ।
ਆਪਣ ਹੱਥੀਂ ਆਪਣਾ ਕਾਰਜ ਆਪ ਸਵਾਰੀਏ। ਜੇ ਮੈਂ ਮਾੜੇ ਕਰਮ ਕਰਦਾ ਰਵਾਂਗਾ ਤਾਂ ਕਈ ਜੇਲ੍ਹਾਂ ਡੱਕੇ ਗਏ ਨਾ, ਬਾਬੇ ਵੀ ਜੇਲ੍ਹਾਂ ਡੱਕੇ ਗਏ। ਮਾੜੇ ਕਰਮ ਤੇ ਚੰਗੇ ਕਰਮ ਤੁਹਾਡੇ ਸਾਹਮਣੇ ਰੋਲ ਮਾਡਲ, ਭਿਖਾਰੀ ਤੋਂ ਰਾਜਾ। ਕਿਸਮਤ ਕੁਛ ਨਹੀਂ ਕਹਿੰਦੇ ਆ। ਉਹ ਜਦੋਂ ਦੇਖਿਆ ਨਾ, ਮੈਂ ਬੱਚਿਆਂ ਨੂੰ ਕਹਿੰਦਾ ਨਾ, ਬੇਟੇ ਮੰਮੀ ਤੁਹਾਡੀ ਕੀ ਕਹਿੰਦੀ ਹੈ, ਬੜਾ ਗੁਰਦੁਆਰੇ ਜਾਂਦੇ ਆ, ਬੜਾ ਪਾਠ ਕਰਦੇ ਆ, ਹੈਂ, ਤੇ ਸਾਡੀ ਕਿਸਮਤ ਹੀ ਮਾੜੀ ਹੈ, ਬਾਬਾ ਦਿੰਦਾ ਕੁਛ ਨਹੀਂ। ਉਹ ਮੈਂ ਕਿਹਾ ਤੁਹਾਡੀ ਕਿਸਮਤ ਹੀ ਮਾੜੀ ਹੈ, ਅਸੀਂ ਖਾਲੀ ਗੁਰਦੁਆਰੇ ਨਹੀਂ ਜਾਣਾ, ਖਾਲੀ ਲੰਗਰ ਨਹੀਂ ਛਕਣੇ, ਅਸੀਂ ਗੁਰੂ ਦਾ ਹੁਕਮ ਮੰਨਣਾ ਹੈ। ਜਿਸ ਦਿਨ ਗੁਰੂ ਦਾ ਹੁਕਮ ਮੰਨਣ ਲੱਗ ਪਵਾਂਗੇ, ਉਹ ਹੁਕਮ ਮੰਨਣ ਵਾਸਤੇ ਉਹਨਾਂ ਨੇ ਸਾਨੂੰ ਕਿਹਾ ਸੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲੈਣਾ, ਜੀਵਨ ਦੀ ਜਾਚ ਇੱਥੋਂ ਲੈਣੀ ਹੈ।
ਪੜ੍ਹੋ।
ਕਿਸਮਤ ਕੋਈ ਮਾੜੀ ਨਹੀਂ, ਕਿਸਮਤ ਮਾੜੀ ਮੇਰੀ ਨਹੀਂ ਸੀ, ਗੋਲੀ ਖਾਣ ਜੋਗੇ ਪੈਸੇ ਨਹੀਂ ਸੀ ਹੁੰਦੇ, ਇਹ ਤੇ ਕਿਸਮਤ ਥੋੜ੍ਹਾ ਸੀ। ਮੈਂ ਹੁਕਮ ਮੰਨਣਾ ਸ਼ੁਰੂ ਕੀਤਾ ਨਾ, ਸਮਾਂ ਜ਼ਰੂਰ ਲੱਗਾ, 45 ਸਾਲ ਲੱਗੇ ਭਿਖਾਰੀ ਤੋਂ ਰਾਜਾ ਬਣਦਿਆਂ ਮੈਨੂੰ।
45 ਸਾਲ।
45 ਸਾਲ ਲੱਗੇ।
Download ShareChat.